ਆਹ ਦੋਸਤ ਦੀ ਕਰਤੂਤ ਦੇਖੋ। ਇੱਕ ਦੋਸਤ ਤਾਂ ਆਪਣੇ ਦੋਸਤ ਨੂੰ ਸਕੇ ਭਰਾਵਾਂ ਤੋਂ ਵੱਧ ਕੇ ਸਮਝਦਾ ਸੀ ਤੇ ਇਹ ਸਮਝਦਾ ਸੀ ਕਿ ਜੇਕਰ ਸਾਡੇ ਤੇ ਕੋਈ ਵੀ ਮੁਸੀਬਤ ਆ ਜਾਂਦੀ ਹੈ ਨਾ, ਤੇ ਇਹ ਦੋਸਤ ਮੇਰੇ ਨਾਲ ਖੜ੍ਹਾ, ਅਸੀਂ ਦੋਨੇ ਮਿਲ ਕੇ ਉਸ ਮੁਸੀਬਤ ਦਾ ਟਾਕਰਾ ਕਰ ਸਕਦੇ ਹਾਂ। ਪਰ ਦੂਜਾ ਦੋਸਤ, ਉਹਨੇ ਇੰਨੀ ਘਟੀਆ ਸਾਜ਼ਿਸ਼ ਰਚੀ ਆਪਣੇ ਹੀ ਦੋਸਤ ਦੇ ਖਿਲਾਫ, ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਆ, ਕਿਉਂਕਿ ਉਸ ਦੋਸਤ ਨੂੰ ਤਾਂ ਇੰਨਾ ਯਕੀਨ ਹੀ ਨਹੀਂ ਸੀ ਕਿ ਮੇਰਾ ਇਹ ਦੋਸਤ ਮੇਰੇ ਨਾਲ ਐਡੀ ਘਟੀਆ ਚਾਲ ਵੀ ਚੱਲ ਸਕਦਾ ਏ। 21 ਨਵੰਬਰ ਨੂੰ ਇੱਕ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਲੁਧਿਆਣਾ ਵਿੱਚ ਇੱਕ ICICI bank ਦੇ ਸਾਹਮਣਿਓਂ ਇੱਕ ਗੱਡੀ ਦੇ ਵਿੱਚੋਂ 14 ਲੱਖ ਰੁਪਏ ਚੋਰੀ ਹੋ ਜਾਂਦੇ ਆ। ਤਾਂ ਉਹ ਪਤਾ ਨਹੀਂ ਲੱਗ ਰਿਹਾ ਸੀ ਕਿ ਗੱਡੀ ਉੱਥੇ ਵਧੀਆ ਖੜ੍ਹੀ ਆ, ਉਹਦਾ ਕੋਈ ਸ਼ੀਸ਼ਾ ਨਹੀਂ ਟੁੱਟਾ, ਉਹਦੀ ਕੋਈ ਡਿੱਗੀ ਨਹੀਂ ਟੁੱਟੀ, ਪਰ ਇਹਦੇ ਵਿੱਚੋਂ 14 ਲੱਖ ਰੁਪਏ ਆਖਰ ਕਿਵੇਂ ਗਾਇਬ ਹੋ ਗਏ? ਸਾਰੇ ਹੈਰਾਨ ਸੀ ਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਸੀ ਕਿ ਇਹ ਸਭ ਕਿਵੇਂ ਹੋ ਗਿਆ। ਤਾਂ ਜਦੋਂ ਪੁਲਿਸ ਇਸ ਘਟਨਾ ਦੀ ਇਨਵੈਸਟੀਗੇਸ਼ਨ ਕਰਦੀ ਆ, ਤਾਂ ਉਦੋਂ ਪਤਾ ਲੱਗਦਾ ਕਿ ਇੱਕ ਦੋਸਤ ਜਿਹੜਾ ਲਿਫਾਫਿਆਂ ਦਾ ਵਪਾਰੀ ਸੀ, ਉਹ ਆਪਣੇ ਇੱਕ ਅੰਕੁਸ਼ ਨਾਂ ਦੇ ਦੋਸਤ ਨੂੰ ਫੋਨ ਕਰਦਾ ਕਿ ਆਪਾਂ ਯਾਰ ਕੱਲ੍ਹ ਨੂੰ ਕੈਸ਼ ਜਮ੍ਹਾਂ ਕਰਾ ਕੇ ਆਉਣਾ ਏ 14 ਲੱਖ ਰੁਪਏ, ਤੂੰ ਮੇਰੇ ਨਾਲ ਚੱਲੀਂ। ਤਾਂ ਦੋਸਤ ਨੇ ਕਿਹਾ, ਠੀਕ ਆ, ਆਪਾਂ ਚੱਲਦੇ ਆਂ। ਇਹਨਾਂ ਦੇ ਵਿੱਚੋਂ ਇੱਕ ਦੋਸਤ ਦਾ ਨਾਂ ਯਸ਼ਿਕ ਦੱਸਿਆ ਜਾ ਰਿਹਾ, ਜਿਹੜਾ ਲਿਫਾਫਿਆਂ ਦਾ ਵਪਾਰੀ ਆ, ਤੇ ਅੰਕੁਸ਼ ਉਹਦਾ ਦੋਸਤ ਆ। ਉਹਨੇ ਆਪਣੇ ਅੰਕੁਸ਼ ਦੋਸਤ ਨੂੰ ਕਿਹਾ ਸੀ ਕਿ ਤੂੰ ਮੇਰੇ ਨਾਲ ਚੱਲ। ਤਾਂ ਅੰਕੁਸ਼ ਕੀ ਕਰਦਾ ਏ? ਅੰਕੁਸ਼ ਪਹਿਲਾਂ ਹੀ ਆਪਣੇ ਇੱਕ ਹੋਰ ਦੋਸਤ ਨੂੰ ਆਪਣੇ ਨਾਲ ਤਿਆਰ ਕਰ ਲੈਂਦਾ ਤੇ ਨਾਲ ਹੋਰ ਦੋ ਬੰਦੇ ਤਿਆਰ ਕਰ ਲੈਂਦੇ ਆ ਕਿ ਕੱਲ੍ਹ ਨੂੰ ਆਪਾਂ 14 ਲੱਖ ਰੁਪਏ ਜਿਹੜੇ ਗੱਡੀ ਵਿੱਚੋਂ ਕੱਢਣੇ ਨੇ। ਤਾਂ ਉਹ ਕੀ ਕਰਦੇ ਆ, ਅੰਕੁਸ਼ ਉਹਨਾਂ ਨੂੰ ਕਹਿ ਦਿੰਦਾ ਕਿ ਮੈਂ ਜਿਹੜਾ ਮੇਰਾ ਦੋਸਤ ਆ, ਜਿਹੜਾ ਪੈਸੇ ਜਮ੍ਹਾਂ ਕਰਾਉਣ ਗਿਆ ਸੀ ਯਸ਼ਿਕ, ਉਹਨੂੰ ਪਾਸੇ ਲੈ ਕੇ ਜਾਵਾਂਗਾ ਕੋਈ ਟਾਈਮ ਵਾਸਤੇ, ਤੇ ਇੰਨੇ ਦੇ ਵਿੱਚ ਜਿਹੜਾ ਤੁਸੀਂ ਗੱਡੀ ਆ ਨਾ, ਉਹਦੇ ਵਿੱਚੋਂ ਪੈਸੇ ਕੱਢਣੇ ਆ। ਤਾਂ ਅੰਕੁਸ਼ ਕੀ ਕਰਦਾ? ਅੰਕੁਸ਼ ਆਪਣੇ ਦੋਸਤ ਦੀ ਜਿਹੜੀ ਗੱਡੀ ਹੁੰਦੀ ਆ, ਉਹਦੀ ਜਿਹੜੀ ਚਾਬੀ ਆ, ਇੱਕ ਨਕਲੀ ਚਾਬੀ ਤਿਆਰ ਕਰ ਲੈਂਦਾ। ਤਾਂ ਚਾਬੀ ਉਹਨਾਂ ਦੋਸਤਾਂ ਨੂੰ ਦੇ ਦਿੰਦਾ ਜਿਨ੍ਹਾਂ ਨੇ ਪੈਸੇ ਵਿੱਚੋਂ ਡਿੱਗੀ ਦੇ ਉਹ ਕੱਢਣੇ ਹੁੰਦੇ ਆ। ਤਾਂ ਉਹ ਜਦੋਂ ਬੈਂਕ ਦੇ ਸਾਹਮਣੇ ਪਹੁੰਚਦੇ ਆ, ਤਾਂ ਸਿਗਰਟ ਪੀਣ ਦੇ ਬਹਾਨੇ ਉਹ ਆਪਣੇ ਦੋਸਤ ਨੂੰ ਪਾਸੇ ਲੈ ਜਾਂਦਾ। ਇੰਨੇ ਵਿੱਚ ਜਿਹੜਾ ਅੰਕੁਸ਼ ਹੁੰਦਾ, ਉਹਦੇ ਜਿਹੜੇ ਬਾਕੀ ਦੋਸਤ ਹੁੰਦੇ ਆ, ਉਹ ਆਉਂਦੇ ਆ, ਆ ਕੇ ਗੱਡੀ ਦੇ ਵਿੱਚੋਂ ਕੈਸ਼ ਕੱਢਦੇ ਆ ਤੇ ਚਲੇ ਜਾਂਦੇ ਆ। ਤਾਂ ਇੰਨੇ ਜਦੋਂ ਇਹ ਸਾਰੀ ਘਟਨਾ ਵਾਪਰਦੀ ਆ, ਜਦੋਂ ਯਸ਼ਿਕ ਨੂੰ ਇਹ ਸਾਰੀ ਘਟਨਾ ਦਾ ਪਤਾ ਲੱਗਦਾ ਕਿ ਮੇਰੀ ਗੱਡੀ ਦੀ ਡਿੱਗੀ ਵਿੱਚ ਤਾਂ ਪੈਸੇ ਹੀ ਹੈ ਨਹੀਂ, 14 ਲੱਖ ਰੁਪਏ, ਪਰ ਉਹ ਇਹ ਵੀ ਵੇਖਦਾ ਮੇਰੀ ਗੱਡੀ ਦੀ ਡਿੱਗੀ ਜਿਹੜੀ ਉਹ ਖੁੱਲ੍ਹੀ ਨਹੀਂ, ਟੁੱਟੀ ਨਹੀਂ, ਕੋਈ ਸ਼ੀਸ਼ਾ ਨਹੀਂ ਟੁੱਟਿਆ, ਤੇ ਇਹ ਕੈਸ਼ ਕਿਵੇਂ ਚੋਰੀ ਹੋ ਗਿਆ? ਤਾਂ ਇਹ ਗੱਲ ਉਹਦੇ ਵਾਸਤੇ ਵੀ ਇੱਕ ਬੁਝਾਰਤ ਬਣ ਜਾਂਦੀ ਆ, ਆਖਰ ਇਹ ਹੋਇਆ ਤੇ ਹੋਇਆ ਕਿਵੇਂ? ਸਭ ਇਸ ਗੱਲੋਂ ਹੈਰਾਨ ਸੀ।
ਤਾਂ ਇਹਦੇ ਵਿੱਚ ਪੁਲਿਸ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਉਹਦੇ ਵਿੱਚ ਖੁਲਾਸਾ ਹੋਇਆ ਏ ਕਿ ਜਿਹੜਾ ਅੰਕੁਸ਼ ਆ, ਯਸ਼ਿਕ ਦਾ ਦੋਸਤ ਆ, ਉਸੇ ਨੇ ਇਹ ਪੂਰੀ ਜਿਹੜੀ ਘਟਨਾ ਏ ਉਹ ਕੀਤੀ ਆ, ਸਾਜ਼ਿਸ਼ ਰਚੀ ਆ। ਕਿਉਂਕਿ ਜਿਹੜਾ ਯਸ਼ਿਕ ਸੀ ਉਹ ਤਾਂ ਸੋਚ ਵੀ ਨਹੀਂ ਸਕਦਾ ਸੀ ਕਿ ਮੇਰਾ ਦੋਸਤ ਅਜਿਹੀ ਘਟਨਾ ਨੂੰ ਅੰਜਾਮ ਦੇ ਸਕਦਾ ਏ, ਪਰ ਇਸ ਟਾਈਮ ਉਹਦੇ ਦੋਸਤ ਨੇ ਇਹ ਜਿਹੜੀ ਸਾਰੀ ਘਟਨਾ ਇਹਨੂੰ ਕਬੂਲ ਲਿਆ ਏ। ਉਹਨੇ ਮਤਲਬ ਕਹਿ ਦਿੱਤਾ ਕਿ ਹਾਂ, ਅਸੀਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ, ਕਿਉਂਕਿ ਜਿਹੜਾ ਦੂਸਰਾ ਦੋਸਤ ਆ ਉਹ ਤਾਂ ਸੋਚ ਵੀ ਨਹੀਂ ਨਾ ਸਕਦਾ ਸੀ ਕਿ ਮੇਰਾ ਦੋਸਤ ਅਜਿਹਾ ਵੀ ਕੁਝ ਕਰ ਸਕਦਾ। ਉਹ ਤਾਂ ਅਕਸਰ ਹੀ ਉਹਨੂੰ ਨਾਲ ਲੈ ਕੇ ਪਹਿਲਾਂ ਵੀ ਕੈਸ਼ ਜਮ੍ਹਾਂ ਕਰਾਉਣ ਜਾਂਦਾ ਰਹਿੰਦਾ ਸੀ। ਇਹ ਗੱਲ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਕਹੀ ਆ ਕਿ ਅਕਸਰ ਹੀ ਜਿਹੜਾ ਮੇਰਾ ਦੋਸਤ ਆ ਉਹਨੂੰ ਮੈਂ ਨਾਲ ਲੈ ਕੇ ਜਾਂਦਾ ਹੀ ਰਹਿੰਦਾ ਸੀ। ਤਾਂ ਕਿੰਨਾ ਵਿਸ਼ਵਾਸ ਹੋਊਗਾ ਉਹਨੂੰ ਆਪਣੇ ਦੋਸਤ ਤੇ, ਤੇ ਉਹਨੇ ਭੋਰਾ ਵੀ ਸ਼ੱਕ ਆਪਦੇ ਦੋਸਤ ਦੇ ਉੱਪਰ ਨਹੀਂ ਕੀਤਾ। ਜੇਕਰ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਨਾ ਕਰਦੀ, ਤਹਿ ਤੱਕ ਨਾ ਜਾਂਦੀ, ਤਾਂ ਜਿਹੜਾ ਯਸ਼ਿਕ ਸੀ ਉਹ ਕਦੇ ਵੀ ਸੋਚ ਨਹੀਂ ਸਕਦਾ ਸੀ ਕਿ ਮੇਰਾ ਦੋਸਤ ਇੰਨੀ ਘਟੀਆ ਕਰਤੂਤ ਵੀ ਕਰ ਸਕਦਾ ਮੇਰੇ ਨਾਲ। ਦੇਖੋ ਅੱਜ ਕੱਲ੍ਹ ਦੀ ਦੋਸਤੀ ਦਾ ਕੀ ਹਾਲ ਹੋ ਗਿਆ, ਕਿੱਥੋਂ ਤੱਕ ਲੋਕ ਗਿਰਾਵਟ ਦਾ ਸ਼ਿਕਾਰ ਹੋ ਗਏ ਆ, ਉਹਨਾਂ ਦੀ ਨੈਤਿਕਤਾ ਕਿੱਥੋਂ ਤੱਕ ਗਿਰ ਗਈ ਆ ਕਿ ਇੱਕ ਦੋਸਤ ਜਿਹੜਾ ਪਤਾ ਨਹੀਂ ਕੀ ਮੰਨ ਬੈਠਾ ਸਾਨੂੰ ਆਪਣੀ ਦੋਸਤੀ ਦੇ ਵਿੱਚ, ਕਿੰਨਾ ਵਿਸ਼ਵਾਸ ਕਰਦਾ ਏ ਉਹ ਕਿ ਉਹਨੇ ਕਿੰਨੀ ਅਮਾਉਂਟ ਜਮ੍ਹਾਂ ਕਰਾਉਣ ਜਾਣੀ ਹੈ ਤੇ ਸਾਨੂੰ ਦੱਸ ਰਿਹਾ ਇੱਕ ਰਾਤ ਪਹਿਲਾਂ, ਫਿਰ ਵੀ ਦੋਸਤ ਉਹਦੀ ਪਿੱਠ ਤੇ ਵਾਰ ਕਰਦਾ ਏ ਤੇ ਉਹਦੇ ਨਾਲ ਐਡਾ ਵੱਡਾ ਧੋਖਾ ਕਰਦਾ, ਪੈਸੇ ਕੱਢ ਲੈਂਦਾ। ਹੁਣ ਪੁਲਿਸ ਨੇ ਉਹ ਬੰਦੇ ਜਿਹੜੇ ਹੈਗੇ ਅਰੈਸਟ ਕਰ ਲਏ ਆ, ਅੰਕੁਸ਼ ਤੇ ਉਹਦੇ ਜਿਹੜੇ ਸਾਰੇ ਦੋਸਤ ਆ ਉਹ ਅਰੈਸਟ ਕਰ ਲਏ ਆ। ਤਾਂ ਉਹਨਾਂ ਦੇ ਕੋਲ ਜਿਹੜਾ ਕੈਸ਼ ਸੀਗਾ 14 ਲੱਖ ਰੁਪਏ, ਉਹ ਵੀ ਬਰਾਮਦ ਕਰ ਲਿਆ। ਪਰ ਜਿਹੜੀ ਇਹ ਹਰਕਤ ਆ ਇਹ ਬਹੁਤ ਘਟੀਆ ਏ। ਆਪਾਂ ਆਪਣੇ ਦੋਸਤਾਂ ਨੂੰ ਸੱਜੀਆਂ ਖੱਬੀਆਂ ਬਾਹਾਂ ਮੰਨਦੇ ਆ ਤੇ ਜਦੋਂ ਖਾਸ ਤੌਰ ਤੇ ਸਾਡਾ ਵਿਸ਼ਵਾਸ ਇੱਥੋਂ ਤੱਕ ਗਹਿਰਾ ਹੋਵੇ ਕਿ ਅਸੀਂ ਆਪਣਾ ਲੈਣ ਦੇਣ, ਆਪਣੇ ਕਾਰੋਬਾਰ, ਆਪਣੇ ਪੈਸਿਆਂ ਵਿੱਚ ਵੀ ਆਪਣੇ ਦੋਸਤਾਂ ਨੂੰ ਸ਼ਾਮਲ ਕਰਦੇ ਹਾਂ, ਤਾਂ ਤੁਸੀਂ ਸੋਚੋ ਕਿ ਇੱਕ ਵਿਅਕਤੀ ਆਪਣੇ ਦੋਸਤ ਨੂੰ ਕਿੰਨਾ ਉੱਚਾ ਰੁਤਬਾ ਦੇ ਰਿਹਾ ਹੁੰਦਾ ਏ, ਕਿੰਨਾ ਵਿਸ਼ਵਾਸ ਕਰ ਰਿਹਾ ਹੁੰਦਾ। ਤਾਂ ਜਦੋਂ ਉਹਦੇ ਵਿਸ਼ਵਾਸ ਨੂੰ ਇੰਨੀ ਗਹਿਰੀ ਠੇਸ ਪਹੁੰਚਦੀ ਆ ਤਾਂ ਫਿਰ ਉਹਦਾ ਦਰਦ ਕਿੰਨਾ ਹੁੰਦਾ। ਅੱਜ ਬੇਸ਼ੱਕ ਉਸ ਦੋਸਤ ਦਾ 14 ਲੱਖ ਰੁਪਏ ਤਾਂ ਵਾਪਸ ਆ ਗਿਆ, ਪਰ ਜਿਹੜਾ ਉਹਨੇ ਆਪਣਾ ਦੋਸਤ ਜਿਹਤੇ ਕਿੰਨਾ ਵਿਸ਼ਵਾਸ ਕਰਦਾ ਸੀ, ਅੱਜ ਜਦੋਂ ਉਹਨੂੰ ਪਤਾ ਲੱਗਾ ਕਿ ਮੇਰਾ ਆਪਣਾ ਹੀ ਦੋਸਤ ਮੇਰੇ ਨਾਲ ਐਡੀ ਵੱਡੀ ਠੱਗੀ ਕਰ ਗਿਆ, ਤਾਂ ਉਹ ਬੰਦੇ ਨੂੰ ਕਿੰਨਾ ਗਹਿਰਾ ਦੁੱਖ ਲੱਗਾ ਹੋਊਗਾ ਇਸ ਚੀਜ਼ ਦਾ। ਕਿਉਂਕਿ ਕਿਤੇ ਨਾ ਕਿਤੇ ਜਿਹੜੀ ਸਾਡੀ ਇਮੋਸ਼ਨਲ ਅਟੈਚਮੈਂਟ ਆਪਣੇ ਦੋਸਤਾਂ ਪ੍ਰਤੀ ਹੁੰਦੀ ਹੈ ਤੇ ਉਹਨੂੰ ਕਿੰਨੀ ਉਹਦੀ ਭਾਵਨਾ ਨੂੰ ਠੇਸ ਪਹੁੰਚੀ ਹੋਊਗੀ ਕਿ ਮੇਰਾ ਦੋਸਤ ਮੇਰਾ ਭਰਾ ਬਣ ਕੇ ਮੇਰੇ ਨਾਲ ਐਡੀ ਵੱਡੀ ਗੱਦਾਰੀ ਕਰ ਗਿਆ। ਸੋ ਇਹੋ ਜਿਹੀ ਘਟੀਆ ਕਰਤੂਤ ਮੈਨੂੰ ਲੱਗਦਾ ਦੋਸਤੀ ਵਿੱਚ ਕਰਨੀ ਨਹੀਂ ਚਾਹੀਦੀ, ਪਰ ਅੱਜ ਕੱਲ੍ਹ ਇਹੋ ਜਿਹੀਆਂ ਬੜੀਆਂ ਘਟਨਾਵਾਂ ਵਾਪਰਦੀਆਂ ਜਿੱਥੇ ਆਪਣੇ ਹੀ ਆਪਣਿਆਂ ਨਾਲ ਦਗਾ ਕਰ ਜਾਂਦੇ ਆ। ਸੋ ਅਕਸਰ ਹੀ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਵਾਰ ਘਟਨਾ ਤੁਹਾਨੂੰ ਫੇਰ ਦੱਸ ਦਿੰਦੇ ਆ ਕਿ 21 ਨਵੰਬਰ ਨੂੰ ICICI bank ਦੇ ਸਾਹਮਣਿਓਂ 14 ਲੱਖ ਰੁਪਏ ਕੈਸ਼ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਸਵਿਫਟ ਕਾਰ ਦੇ ਵਿੱਚੋਂ ਕੈਸ਼ ਚੋਰੀ ਹੋਇਆ 14 ਲੱਖ ਰੁਪਏ, ਪਰ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਕੈਸ਼ ਕਿਸ ਤਰੀਕੇ ਚੋਰੀ ਹੋਇਆ, ਕਿਉਂਕਿ ਜਿਹੜੀ ਗੱਡੀ ਸੀ ਉਹਦੀ ਡਿੱਗੀ ਨਹੀਂ ਟੁੱਟੀ ਹੋਈ ਸੀ, ਨਾ ਹੀ ਉਹਦੇ ਕੋਈ ਸ਼ੀਸ਼ੇ ਟੁੱਟੇ ਹੋਏ ਸੀ। ਤਾਂ ਸਮਝ ਨਹੀਂ ਆ ਰਹੀ ਸੀ ਕਿ ਗੱਡੀ ਦੇ ਵਿੱਚੋਂ ਕੈਸ਼ ਕਿਹਨੇ ਤੇ ਕਿਸ ਤਰੀਕੇ ਕੱਢਿਆ। ਤਾਂ ਉਸ ਘਟਨਾ ਦੀ ਇਨਵੈਸਟੀਗੇਸ਼ਨ ਵਿੱਚ ਪਤਾ ਲੱਗਾ ਕਿ ਜਿਹੜਾ ਦੋਸਤ ਆਪਣੇ ਦੋਸਤ ਦੇ ਨਾਲ ਕੈਸ਼ ਜਮ੍ਹਾਂ ਕਰਾਉਣ ਗਿਆ ਸੀ, ਅੰਕੁਸ਼ ਨਾਂ ਦਾ ਵਿਅਕਤੀ, ਉਸ ਅੰਕੁਸ਼ ਨਾਂ ਦੇ ਵਿਅਕਤੀ ਨੇ ਹੀ ਆਪਣੇ ਹੋਰ ਇੱਕ ਦੋਸਤ ਤੇ ਕੁਝ ਹੋਰ ਦੋ ਬੰਦੇ ਹੋਰ ਸ਼ਾਮਲ ਕੀਤੇ, ਉਹਨਾਂ ਨਾਲ ਮਿਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ, ਜਿਹਨੇ ਆਪਣੇ ਦੋਸਤ ਦੀ ਕਾਰ ਦੀ ਚਾਬੀ ਡੁਪਲੀਕੇਟ ਬਣਵਾਈ ਸੀ। ਤਾਂ ਉਹ ਡੁਪਲੀਕੇਟ ਚਾਬੀ ਉਹਨੇ ਆਪਣੇ ਦੂਸਰੇ ਦੋਸਤ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਦੇ ਦਿੱਤੀ ਸੀ ਕਿ ਮੈਂ ਆਪਣੇ ਦੋਸਤ ਨੂੰ ਪਾਸੇ ਲੈ ਕੇ ਜਾਊਂਗਾ ਕਿਸੇ ਨਾ ਕਿਸੇ ਬਹਾਨੇ ਤੇ ਤੁਸੀਂ ਗੱਡੀ ਦੇ ਵਿੱਚੋਂ ਜਿਹੜਾ 14 ਲੱਖ ਰੁਪਏ ਕੈਸ਼ ਆ ਉਹ ਕੱਢ ਲਿਓ। ਤੇ ਉਹਨਾਂ ਨੇ ਐਵੇਂ ਹੀ ਕੀਤਾ, ਐਵੇਂ ਹੀ ਘਟਨਾ ਨੂੰ ਅੰਜਾਮ ਦਿੱਤਾ। ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰਾ ਮਾਮਲਾ ਸਾਹਮਣੇ ਆਇਆ ਤੇ ਪੁਲਿਸ ਨੇ ਇਸ ਵਕਤ ਉਹਨਾਂ ਚਾਰਾਂ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਨਾਲ ਹੀ ਜਿਹੜਾ ਕੈਸ਼ ਸੀਗਾ 14 ਲੱਖ ਰੁਪਏ, ਉਹ ਵੀ ਬਰਾਮਦ ਕਰ ਲਿਆ। ਇਸ ਟਾਈਮ ਉਹ ਪੁਲਿਸ ਦੇ ਕੋਲ ਆ ਤੇ ਫਿਲਹਾਲ ਉਹਨਾਂ ਉੱਪਰ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰ ਲਈ ਗਈ ਹੈ।